ਕਦੋਂ ਤੋਂ ਰਾਜਨੀਤੀ ਦੇ ਵਿੱਚ ਪਰਿਵਾਰ ਪਿਆ ਤੇ ਕਿਵੇਂ ਕਿਵੇਂ ਇਹ ਜਿਹੜਾ ਨਾਮ ਚਰਚਾ ਦੇ ਵਿੱਚ ਆਇਆ?
85 ਚ ਪਹਿਲੀ ਇਲੈਕਸ਼ਨ ਲੜੀ, ਉਹਦੇ ਚ ਮੈਂ 19,000 ਵੋਟ ਐਜ਼ ਇੰਡੀਪੈਂਡੈਂਟ ਲੈ ਗਿਆ। ਫਿਰ ਉਸ ਤੋਂ ਬਾਅਦ ਸਿਮਰਨਜੀਤ ਮਾਨ ਆਏ, ਉਹਨਾਂ ਨਾਲ ਰਹੇ। ਫਿਰ ਉਹ ਵੀ ਥੋੜਾ ਜਿਹਾ ਪੋਲਿਟਿਕਸ ਦੇ ਵਿੱਚ ਉਹਨਾਂ ਨਹੀਂ ਅੱਗੇ ਕੈਰੀ ਔਨ ਕੀਤਾ। 97 ਦੀ ਚੋਣ ਫਿਰ ਇੱਕ ਤਰ੍ਹਾਂ ਨਾਲ ਮੈਂ ਲੜ ਕੇ ਆਜ਼ਾਦ ਤੌਰ ਤੇ ਜਿੱਤੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੇ ਤੁਹਾਡਾ ਨਾਂ ਲਿਸਟ 'ਚ ਆਉਂਦਾ ਹੈ ਤਾਂ ਬਾਦਲ ਪਰਿਵਾਰ ਨੂੰ ਬੜਾ ਵੱਡਾ ਖਤਰਾ ਬਣਨਾ, ਕਿਉਂਕਿ ਇੱਕ ਧੁਰਾ ਜਦੋਂ ਧੁਰੇ ਨਾਲ ਭਿੜਦਾ ਹੈ ਤਾਂ ਫਿਰ ਵਾਕਈ ਵੀ ਖੜਕਾ ਹੁੰਦਾ ਹੈ।
ਤੁਸੀਂ ਦੇਖ ਲਓ, ਮੈਨੂੰ ਲੱਗਦਾ ਜੇ ਕਿਤੇ ਆਪਣਾ ਨਾਂ ਆ ਗਿਆ, ਉਹ ਸੀਟ ਹੀ ਬਦਲ ਲੈਣਗੇ।
ਜੇ ਆਪਾਂ ਗੱਲ ਕਰੀਏ ਹੁਣ ਬੀਬਾ ਦੀ, ਤੇ ਪੰਜਾਬ ਬਚਾਓ ਯਾਤਰਾ ਵੀ ਚੱਲ ਰਹੀ ਹੈ, ਕਹਿੰਦੇ ਵੀ ਪੰਜਾਬ ਲੁੱਟਿਆ ਹੋਇਆ, ਪੰਜਾਬ ਬਚਾਉਣ ਆਇਆ ਸੀ, ਤੇ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ?
ਨਾ ਜਿਹੜਾ ਕਿ ਤੁਸੀਂ ਲੁੱਟਿਆ, ਉਹ ਕਿੱਧਰ ਗਿਆ? ਉਹਨਾਂ ਦੇ ਤਾਂ ਹੋਟਲ ਨੇ, ਉਹਨਾਂ ਦਾ ਇੰਨਾ ਕੁਛ ਹੈ। ਮੈਂ ਤਾਂ ਨਾ ਹੋਟਲ ਬਣਾਇਆ, ਨਾ ਕੋਈ ਹੋਰ ਬਣਾਇਆ। ਘਰ ਜ਼ਰੂਰ ਹੈ, ਚੰਡੀਗੜ੍ਹ ਇੱਕ ਬਣ ਗਿਆ, ਬਾਕੀ ਸਿਸਟਮ ਪੁਰਾਣਾ ਤੁਸੀਂ ਦੇਖ ਹੀ ਰਹੇ ਹੋ। ਆਪ ਵਾਲੇ ਆਏ ਆ, ਇਹਨੇ ਤਾਂ ਗੱਲ ਕਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੇ ਤਾਂ ਜੋ ਪੰਜਾਬ ਦਾ ਜਲੂਸ ਕੱਢਣਾ ਸੀ, ਸਾਰਾ ਦਿਨ ਭਗਤ ਸਿੰਘ ਦੀ ਫੋਟੋ, ਭਗਤ ਸਿੰਘ ਦੇ ਅਸੂਲ, ਤੇ ਜਵਾਕਾਂ ਨੂੰ ਚੱਕੀ ਕਦੇ ਗੋਦੀ 'ਚ, ਕਦੇ ਭਗਤ ਸਿੰਘ ਵਰਗਿਆਂ ਨੇ ਵੀ ਕੁੜੀਆਂ ਜੰਮੀਆਂ। ਮਤਲਬ ਦੱਸੋ ਕੋਈ, ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈ ਕਿਹੜੇ ਪਾਸੇ ਪੋਲਿਟਿਕਸ ਲਈ ਫਿਰਦੇ ਆ।
ਕਿਸ ਚੀਜ਼ ਦੇ ਲਾਲਚ ਨੂੰ ਲੈ ਕੇ ਚੱਲਦੇ ਹੋ ਫਿਰ ਤੁਸੀਂ? ਕਿਉਂਕਿ ਲੋਕ ਬੜੇ ਕਹਿੰਦੇ ਨੇ ਵੀ ਲਾਲਚ ਵਾਸਤੇ ਬੰਦਾ ਕੰਮ ਕਰਦਾ ਲੋਕਾਂ ਦੇ, ਤਾਂ ਫਿਰ ਤੁਹਾਡੇ ਮਨ ਦੇ ਵਿੱਚ ਕੀ ਹੁੰਦਾ? ਕਿਉਂਕਿ ਜੇ ਤਾਂ ਸੱਤਾ ਦੀ ਗੱਲ ਨਹੀਂ, ਤਾਂ ਫਿਰ ਕਿਵੇਂ ਲੋਕਾਂ ਦੀ ਸੇਵਾ ਕਰਦੇ ਫਿਰਦੇ ਹੋ? ਕਿਵੇਂ ਇਹ ਭਾਵਨਾ ਆਉਂਦੀ ਹੈ ਲੋਕਾਂ ਨੂੰ ਸਮਝਣ ਦੀ? ਲੋਕ ਸਭਾ ਚੋਣਾਂ ਦੀ ਤਿਆਰੀ ਤੇ ਚਾਰੇ ਪਾਸੇ ਉਮੀਦਵਾਰਾਂ ਦੀ ਲਿਸਟ ਜਾਰੀ ਹੋ ਰਹੀ ਹੈ। ਚਾਹੇ ਗੱਲ ਕਰਦੇ ਹਾਂ ਪੂਰੇ ਆਲ ਓਵਰ ਇੰਡੀਆ ਦੀ, ਤਾਂ ਚਾਰੇ ਪਾਸੇ ਗਠਬੰਧਨ ਵੀ ਹੋ ਰਹੇ ਆ, ਪਰ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੇ ਆ, ਤਾਂ ਪੰਜਾਬ ਦੇ ਵਿੱਚ ਬੜੀ ਸਿਆਸਤ ਜਿਹੜੀ ਆ ਹੁੰਦੀ ਆ ਸੀਟਾਂ ਨੂੰ ਲੈ ਕੇ। ਤਾਂ ਲੋਕ ਸਭਾ ਚੋਣਾਂ ਦੀਆਂ ਸੀਟਾਂ ਨੇ ਜਿਹੜੀਆਂ, ਕਿਹੜੇ-ਕਿਹੜੇ ਉਮੀਦਵਾਰ ਉਤਾਰਨੇ ਨੇ, ਆਮ ਆਦਮੀ ਪਾਰਟੀ ਨੇ ਤਾਂ ਲਿਸਟ ਜਾਰੀ ਕਰਤੀ, ਕਾਂਗਰਸ ਦੇ ਜਿਹੜੇ ਚਿਹਰੇ ਨੇ ਉਹਨਾਂ ਤੇ ਬੜਾ ਚਾਨਣਾ ਪਾਣਾ ਜ਼ਰੂਰੀ ਹੈ ਵੀ ਕਿਹੜੇ-ਕਿਹੜੇ ਉਮੀਦਵਾਰ ਨੇ ਜਿਹੜੇ ਕਿਹੜੀਆਂ-ਕਿਹੜੀਆਂ ਸੀਟਾਂ ਤੋਂ ਲੜ ਸਕਦੇ ਨੇ ਤੇ ਕਿਹਨਾਂ ਦੇ ਨਾਮ ਜਿਹੜੇ ਆ ਚਰਚਾ ਦੇ ਵਿੱਚ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਨਾਮ ਆਉਂਦਾ ਹੈ ਬਠਿੰਡਾ ਸੀਟ ਤੋਂ, ਤਾਂ ਸਾਡੇ ਨਾਲ ਸਰਦਾਰ ਅਜੀਤ ਸਿੰਘ ਇੰਦਰ ਸਿੰਘ ਮੋਫਰ ਨੇ, ਜਿਨ੍ਹਾਂ ਦਾ ਪਰਿਵਾਰ ਰਾਜਨੀਤੀ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਤੇ ਲੋਕਾਂ ਦੇ ਭਲੇ ਦੇ ਲਈ ਕਾਰਜ ਕਰਕੇ ਆਪਣਾ ਨਾਮ ਜਿਹੜਾ ਚਰਚਾ ਦੇ ਵਿੱਚ ਬਣਾਇਆ ਹੋਇਆ। ਤੇ ਅੱਜ ਲੋਕ ਸਭਾ ਸੀਟ ਤੋਂ ਜਿਹੜਾ ਨਾਮ ਹੈ ਉਹ ਇਸ ਲਈ ਆ ਰਿਹਾ ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ ਬੜਾ ਜ਼ਰੂਰੀ ਹੁੰਦਾ। ਸਭ ਤੋਂ ਪਹਿਲੀ ਜਿਹੜੀ ਲੋਕਾਂ ਦੀ ਮੰਗ ਹੈ ਉਹ ਇਹੀ ਹੈ ਕਿ ਸਾਨੂੰ ਉਮੀਦਵਾਰ ਉਹ ਚਾਹੀਦਾ ਹੈ ਜਿਹੜਾ ਸਾਡੇ ਵਿੱਚ ਵਿਚਰੇ, ਜਿਹੜੇ ਸਾਡੀਆਂ ਮੰਗਾਂ ਨੂੰ ਸਮਝੇ, ਸਾਡੀਆਂ ਲੋੜਾਂ ਨੂੰ ਸਮਝੇ, ਜਿਨ੍ਹਾਂ ਤੇ ਲੋਕ ਉਮੀਦ ਲਗਾ ਸਕਣ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਰਦਾਰ ਅਜੀਤਇੰਦਰ ਸਿੰਘ ਮੋਫਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੋਫਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਸਵਾਲ ਕਰਦੇ ਹਾਂ ਵੀ ਚਰਚਾ ਛਿੜੀ ਹੋਈ ਹੈ ਲੋਕ ਸਭਾ ਚੋਣਾਂ ਨੇ, ਤਾਂ ਉਮੀਦਵਾਰਾਂ ਦੀਆਂ ਲਿਸਟਾਂ ਜਿਹੜੀਆਂ ਸਾਹਮਣੇ ਆਉਂਦੀਆਂ, ਤੁਹਾਡਾ ਨਾਂ ਚਰਚਾ ਦੇ ਵਿੱਚ ਹੈ। ਤੇ ਆਪਾਂ ਪਹਿਲਾਂ ਤਾਂ ਇਸ ਗੱਲ ਤੇ ਹੀ ਆਉਂਦੇ ਆ ਵੀ ਕਦੋਂ ਤੋਂ ਰਾਜਨੀਤੀ ਦੇ ਵਿੱਚ ਪਰਿਵਾਰ ਪਿਆ ਤੇ ਕਿਵੇਂ ਕਿਵੇਂ ਇਹ ਜਿਹੜਾ ਨਾਮ ਚਰਚਾ ਦੇ ਵਿੱਚ ਆਇਆ?
ਦੇਖੋ ਜੀ, ਇਹ ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ, ਉਦੋਂ ਪਹਿਲਾਂ ਤੇ ਮੇਰੇ ਫਾਦਰ ਸਾਹਿਬ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਹਿੱਸਾ ਲੈ ਰਹੇ ਸੀ, ਹਰ ਮੋਰਚੇ 'ਚ ਜਾਣਾ, ਆਜ਼ਾਦੀ ਲਈ ਵੀ ਜੋ ਵੀ ਕੁਛ ਕੀਤਾ। ਉਸ ਤੋਂ ਬਾਅਦ 52 'ਚ ਉਹਨਾਂ ਨੂੰ ਪਹਿਲੀ ਵਾਰ ਮੌਕਾ ਮਿਲਿਆ, ਉਹ ਇਲੈਕਸ਼ਨ ਲੜੇ ਔਰ ਜਿੱਤੇ।
ਜੀ।
ਪੈਪਸੂ ਵੇਲੇ ਪੰਜਾਬ ਦੀ ਵਿਧਾਨ ਸਭਾ 'ਚ ਆਏ। ਉਸ ਤੋਂ ਬਾਅਦ ਉਹ ਲਗਾਤਾਰ ਫਿਰ ਪਾਰਟੀ ਦੇ ਨਾਲ ਚੱਲਦੇ ਰਹੇ ਔਰ 70 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਉਹ 14 ਸਾਲ ਹੀ ਵਾਸ ਇਨ ਬੈੱਡ। ਤੇ ਉਸ ਤੋਂ ਬਾਅਦ ਮੈਂ ਉਦੋਂ ਕਾਲਜ ਸੀ, ਮੈਂ ਆ ਕੇ ਫਿਰ ਇੱਥੇ ਲੋਕਾਂ 'ਚ ਵਿਚਰਿਆ, ਸਰਪੰਚ ਬਣੇ 10 ਸਾਲ। ਉਸ ਤੋਂ ਬਾਅਦ ਜਿੰਨੇ ਵੀ ਪਾਪਾ ਜੀ ਨਾਲ ਪੁਰਾਣੇ ਸਾਡੇ ਵਰਕਰ ਸੀ, ਜੁੜੇ ਸੀ ਕੰਮਾਂ ਕਾਰਾਂ ਲਈ, ਜਿਵੇਂ ਤੁਸੀਂ ਹੁਣੇ ਦੱਸ ਕੇ ਹਟੇ ਹੋ, ਆਉਂਦੇ ਸੀ, ਉਮੀਦ ਹੁੰਦੀ ਸੀ। ਫਿਰ ਉਹਦੇ ਨਾਲ ਹੀ ਫਿਰ ਮੈਂ ਆਪਣੀ ਰਾਜਨੀਤਿਕ ਤੌਰ 'ਤੇ ਅਕਾਲੀ ਦਲ ਵੱਲੋਂ ਸ਼ੁਰੂ ਕੀਤਾ। ਪਰ ਹਾਲਾਤ ਉਦੋਂ ਇਹੋ ਜਿਹੇ ਹੁੰਦੇ ਕਿਉਂਕਿ ਜਿਵੇਂ ਪਾਰਟੀਆਂ ਦੇ ਵਿੱਚ ਜਦੋਂ ਚਾਹੇ ਪੁਰਾਣਾ ਨਵਾਂ ਬੰਦਾ ਹੁੰਦਾ, ਉਹਨੂੰ ਮੌਕਾ ਕਿਵੇਂ ਮਿਲਦਾ, ਨਹੀਂ ਮਿਲਦਾ। ਸੋ ਉਹ ਕੰਟੀਨਿਊਸ ਮੇਰੀ ਉਹ ਸਟਰਗਲ ਰਹੀ ਤੇ 78 ਤੋਂ ਲਾ ਕੇ ਲੋਕਾਂ 'ਚ ਵਿਚਰਦੇ ਵਿਚਰਦੇ 85 'ਚ ਪਹਿਲੀ ਇਲੈਕਸ਼ਨ ਲੜੀ, ਉਹਦੇ 'ਚ ਮੈਂ 19,000 ਵੋਟ ਐਜ਼ ਇੰਡੀਪੈਂਡੈਂਟ ਲੈ ਗਿਆ।
ਓਕੇ।
ਫਿਰ ਉਸ ਤੋਂ ਬਾਅਦ ਸਿਮਰਨਜੀਤ ਮਾਨ ਆਏ, ਉਹਨਾਂ ਨਾਲ ਰਹੇ। ਫਿਰ ਉਹ ਵੀ ਥੋੜ੍ਹਾ ਜਿਹਾ ਪੋਲਿਟਿਕਸ ਦੇ ਵਿੱਚ ਉਹਨਾਂ ਨਹੀਂ ਅੱਗੇ ਕੈਰੀ ਔਨ ਕੀਤਾ। 97 ਦੀ ਚੋਣ ਫਿਰ ਇੱਕ ਤਰ੍ਹਾਂ ਨਾਲ ਮੈਂ ਲੜ ਕੇ ਆਜ਼ਾਦ ਤੌਰ 'ਤੇ ਜਿੱਤੀ ਔਰ ਬਲਵਿੰਦਰ ਸਿੰਘ ਭੂੰਦੜ ਉਦੋਂ ਅਕਾਲੀ ਦਲ ਤੋਂ ਸੀਗੇ, ਉਹਨਾਂ ਨੂੰ ਹਰਾ ਕੇ ਉੱਥੋਂ ਮੇਰਾ ਪੋਲੀਟੀਕਲ ਕੈਰੀਅਰ ਸ਼ੁਰੂ ਹੋਇਆ। ਫਿਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੋ ਵਾਰ, ਫਿਰ 12 ਤੇ 7 'ਚ ਮੈਂ MLA ਬਣਿਆ ਔਰ ਲਗਾਤਾਰ ਹੁਣ ਇਸ ਤੇ ਪੋਲੀਟੀਕਲ ਸਿਸਟਮ 'ਚ ਪਹੁੰਚ ਕੇ ਇੱਥੇ ਆਏ ਹਾਂ। ਹੁਣ ਬੜਾ ਕਰੂਸ਼ੀਅਲ ਟਾਈਮ ਹੈਗਾ ਆਹ, ਕਿਉਂਕਿ ਚੋਣਾਂ ਆ ਰਹੀਆਂ 18ਵੀਂ ਜਿਹੜੀਆਂ ਇਸ ਵੇਲੇ ਪਾਰਲੀਮੈਂਟ ਦੀਆਂ, ਉਹਦੇ ਵਿੱਚ ਬਠਿੰਡਾ ਇੱਕ ਧੁਰਾ ਹੈ।
ਬਿਲਕੁਲ।
ਪੰਜਾਬ ਦੀ ਪੋਲਿਟਿਕਸ ਇੱਥੋਂ ਚੱਲਦੀ ਹੈ, ਚਾਹੇ ਉਹ ਤੁਸੀਂ ਪੁਰਾਣੇ ਟਾਈਮ ਬਾਦਲ ਸਾਹਿਬ ਦਾ ਲੈ ਲਓ, ਕੈਪਟਨ ਸਾਹਿਬ ਦਾ ਲੈ ਲਓ, ਉਸ ਨੂੰ ਲੈ ਕੇ ਜਦੋਂ ਇੱਥੋਂ ਜਿਹੜੀ ਪਾਰਟੀ ਨਿਕਲ ਕੇ ਚੱਲਦੀ ਹੈ, ਫਿਰ ਉਹ ਪੰਜਾਬ ਔਰ ਉਸ ਦਾ ਵੱਡਾ ਹਿੱਸਾ ਫਿਰ ਜਿਵੇਂ ਗਿਆਨੀ ਜ਼ੈਲ ਸਿੰਘ ਇੱਥੋਂ ਜਾ ਕੇ ਰਾਸ਼ਟਰਪਤੀ ਤੱਕ ਪਹੁੰਚੇ, ਸਾਹਿਬ ਬਲਦੇਵ ਸਿੰਘ ਦੀ ਪੁਰਾਣੀ ਗੱਲ ਹੈ, ਉਸ ਤੋਂ ਪਹਿਲਾਂ ਫਿਰ ਬਾਅਦ ਦਰਬਾਰਾ ਸਿੰਘ ਹੋਰੀ ਹੈ, ਕੋਈ ਵੀ ਜਿਹੜੇ ਆਏ ਪੋਲੀਟੀਕਲੀ ਉਹ ਪੰਜਾਬ ਤੋਂ ਇਸ ਏਰੀਏ ਤੋਂ ਲੈ ਕੇ ਚੱਲ ਕੇ ਫਿਰ ਸਾਰੇ ਪੰਜਾਬ ਨੂੰ ਲੈ ਕੇ ਆਪਣੀ ਕੰਟਰੀਬਿਊਸ਼ਨ ਹਿੰਦੁਸਤਾਨ ਦੇ ਸਾਰੇ ਪੋਲੀਟੀਕਲ ਸਿਸਟਮ 'ਚ ਹਿੱਸਾ ਪਾਇਆ। ਔਰ ਹੁਣ ਚੋਣ ਜਿਹੜੀ ਆਈ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ, ਟਿਕਟਾਂ ਦੀ ਗੱਲ ਚੱਲੀ ਹੈ, ਉਹਨਾਂ ਨੇ ਪਾਰਟੀ ਨੇ ਬੜਾ ਵਧੀਆ ਇੱਕ ਸਿਸਟਮ ਬਣਾਇਆ ਕਿ ਵੀ ਅਪਲਾਈ ਕਰੋ, ਅਸੀਂ ਕਰਤਾ। ਮੇਰੇ ਨਾਲ ਇੱਕ ਜੀਤ ਮਹਿੰਦਰ ਨੇ, ਉਹਨਾਂ ਨੇ ਕਰਿਆ, ਇੱਕ ਫਤਿਹ ਹੈ ਫਰੋਮ ਬਾਦਲ।
ਅੱਛਾ ਜੀ।
ਤੇ ਇੱਕ ਅੱਧਾ ਹੋਰ ਕੋਈ ਹੋ ਸਕਦਾ ਅਪਲਾਈ ਕਰਨ ਵਾਲਾ। ਅਸੀਂ ਅਪਲਾਈ ਕੀਤਾ, ਮਿਲਿਆ ਹਾਈ ਕਮਾਂਡ ਨੂੰ, ਬੜੇ ਖੁਸ਼ ਨੇ, ਬੜੀ ਵਧੀਆ ਉਹਨਾਂ ਨੇ ਉਮੀਦਾਂ ਦਿੱਤੀਆਂ ਨੇ, ਕਿਹਾ ਵੀ ਕੰਮ ਕਰੋ, ਇਲਾਕੇ ਜਾ ਕੇ ਲੋਕਾਂ 'ਚ ਵਿਚਰੋ। ਤੇ ਕਿਉਂਕਿ ਪਹਿਲਾਂ ਮਨਪ੍ਰੀਤ ਬਾਦਲ ਇੱਥੋਂ ਲੜੇ ਸੀਗੇ, ਉਦੋਂ ਅਸੀਂ ਨਹੀਂ ਸੀਟ ਲੈ ਸਕੇ। ਫਿਰ ਰਾਜਾ ਵੜਿੰਗ ਜੋ ਸਾਡੇ ਹੁਣ ਪ੍ਰਧਾਨ ਨੇ, ਉਹ ਆਏ, ਉਦੋਂ ਵੀ ਥੋੜ੍ਹਾ ਹੀ ਮਾਰਜਨ 19,000 ਦਾ ਰਿਹਾ। ਤੇ ਇਸ ਵਾਰ ਸਾਨੂੰ ਪੂਰੀ ਉਮੀਦ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜੇ ਮਾਨਸਾ ਨੂੰ ਮੌਕਾ ਮਿਲਦਾ, ਸਾਨੂੰ ਇੱਧਰੋਂ ਮੌਕਾ ਮਿਲਦਾ, ਤਾਂ ਉਹਦੇ ਨਾਲ ਸੀਟ ਜਿੱਥੇ ਨਿਕਲਦੀ ਹੈ ਔਰ ਉਹਦੇ 'ਚ ਪਰਫੋਰਮੈਂਸ, ਲੋਕਾਂ ਨਾਲ ਜਿਹੜਾ ਤਾਲਮੇਲ, ਚਾਹੇ ਉਹ ਬਠਿੰਡੇ ਦਾ ਹਲਕਾ ਪੁੱਚੋ ਹੋਵੇ, ਚਾਹੇ ਤਲਵੰਡੀ ਹੋਵੇ, ਚਾਹੇ ਰੂਰਲ ਹੋਵੇ, ਮੇਰਾ ਤਕਰੀਬਨ ਸਾਰੇ ਲੰਬੀ ਤੋਂ ਲਾ ਕੇ ਸਾਰੇ ਮੈਂ ਇਨ ਟੱਚ ਆ ਤੇ ਮੈਨੂੰ ਪੂਰੀ ਉਮੀਦ ਹੈ ਵੀ ਮੈਨੂੰ ਮੌਕਾ ਦੇਣਗੇ।
ਅੱਛਾ ਮੋਫਰ ਸਾਹਿਬ, ਆਪਾਂ ਕਿਰਦਾਰ ਦੀ ਗੱਲ ਕਰਦੇ ਹਾਂ।
ਹਾਂਜੀ।
ਕੁਝ ਕਿਰਦਾਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦਾ ਨਾਮ ਮਤਲਬ ਜਦੋਂ ਲਿਸਟ ਦੇ ਵਿੱਚ ਆਉਂਦਾ ਤਾਂ ਬੜੇ ਲੋਕ ਕੰਬ ਵੀ ਜਾਂਦੇ ਨੇ, ਘਬਰਾ ਵੀ ਜਾਂਦੇ ਨੇ। ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੇ ਤੁਹਾਡਾ ਨਾਮ ਲਿਸਟ 'ਚ ਆਉਂਦਾ ਤਾਂ ਬਾਦਲ ਪਰਿਵਾਰ ਨੂੰ ਬੜਾ ਵੱਡਾ ਖਤਰਾ ਬਣਨਾ, ਕਿਉਂਕਿ ਇੱਕ ਧੁਰਾ ਜਦੋਂ ਧੁਰੇ ਨਾਲ ਭਿੜਦਾ ਤਾਂ ਫਿਰ ਵਾਕਈ ਵੀ ਖੜਕਾ ਹੁੰਦਾ।
ਤੇ ਜੀ ਉਹ ਤਾਂ ਉਹਨਾਂ ਨੂੰ ਸਾਰਾ ਪਤਾ ਹੀ ਹੈ, ਜਦੋਂ ਉਹਨਾਂ ਦਾ ਰਾਈਟ ਹੈਂਡ ਮੈਨ ਬਲਵਿੰਦਰ ਸਿੰਘ ਭੂੰਦੜ, ਜਦੋਂ ਤੋਂ ਮੈਂ ਇਲੈਕਸ਼ਨ ਲੜਨ ਲੱਗਿਆ ਉਹਨਾਂ ਦੇ ਪੈਰ ਨਹੀਂ ਲੱਗੇ। ਉਹ ਉੱਥੇ ਹੀ ਸ਼ੋਅ ਹੋ ਰਿਹਾ ਕਿ ਵੀ ਉਹਨਾਂ ਨੂੰ ਪਤਾ ਹੈ ਕਿ ਵੀ ਇਹੀ ਇੱਕ ਪਰਿਵਾਰ ਹੈ, ਕਿਉਂਕਿ ਬਾਦਲ ਸਾਹਿਬ ਮੇਰੇ ਫਾਦਰ ਦੀ ਪਹਿਲੀ ਇਲੈਕਸ਼ਨ 'ਚ ਇੱਥੇ ਕਨਵੈਸਿੰਗ ਕਰਕੇ ਗਏ ਹੈ। ਉਹ ਤਾਂ ਚਲੋ ਠੀਕ ਹੈ, ਅੱਜ ਉਹ ਕਾਫੀ ਅੱਗੇ ਪੋਲੀਟਿਕਸ ਟੱਪ ਗਏ ਸੀ, ਪਰ ਉਹਨਾਂ ਨੂੰ ਇੱਕ ਗੱਲ ਦਾ ਪਤਾ ਹੈ ਵੀ ਜੇ ਪੰਜਾਬ ਦੀ ਪੋਲੀਟਿਕਸ 'ਚ ਮੋਫਰ ਪਰਿਵਾਰ ਆਉਂਦਾ ਤਾਂ ਉਹਨਾਂ ਨੂੰ ਬੜਾ ਵੱਡਾ ਖਤਰਾ। ਤੁਸੀਂ ਦੇਖ ਲਓ, ਮੈਨੂੰ ਲੱਗਦਾ ਜੇ ਕਿਤੇ ਆਪਣਾ ਨਾਂ ਆ ਗਿਆ ਉਹ ਸੀਟ ਹੀ ਬਦਲ ਲੈਣਗੇ।
ਬਿਲਕੁਲ ਬਿਲਕੁਲ।
ਉਹ ਫਿਰੋਜ਼ਪੁਰ 'ਚ ਜਾ ਸਕਦੇ ਹੈ, ਖਡੂਰ ਸਾਹਿਬ ਜਾ ਸਕਦੇ, ਉਹ ਪਹਿਲਾਂ ਤਿਆਰੀ 'ਚ ਬੈਠੇ ਇਸ ਗੱਲ 'ਚ।
ਤੇ ਜੇ ਆਪਾਂ ਕੰਮਾਂ ਦੀ ਗੱਲ ਕਰਦੇ ਹਾਂ, ਕੁਝ ਜਿਹੜੀ ਲੋਕਾਂ ਦੀ ਅੱਜ ਡਿਮਾਂਡ ਹੈ, ਜੇ ਆਪਾਂ ਲੋਕਾਂ ਦਾ ਰਿਵਿਊ ਲੈਂਦੇ ਹਾਂ, ਕਹਿੰਦੇ ਵੀ ਸਰਵੇ ਤਾਂ ਫੇਕ ਵੀ ਹੋ ਜਾਂਦੇ ਨੇ, ਜਾਲੀ ਸਰਵੇ ਵੀ ਕਰਾ ਕੇ ਕਈ ਲੀਡਰ ਜਿਹੜੇ ਭੇਜਦੇ ਆ, ਹਨਾ। ਪਰ ਜੇ ਓਵਰਆਲ ਚਰਚਾਵਾਂ ਦੇ ਵਿੱਚ ਦੇਖਿਆ ਜਾਵੇ ਤਾਂ ਤੁਸੀਂ ਹਲਕੇ ਦੇ ਲਈ ਬਹੁਤ ਸਾਰੇ ਕੰਮ ਕੀਤੇ ਆ ਪੂਰੇ, ਮਤਲਬ ਜੇ ਮਾਨਸਾ ਦੀ ਗੱਲ ਕਰਦੇ ਆ, ਪੂਰੇ ਜ਼ਿਲ੍ਹੇ ਦੀ ਗੱਲ ਕਰਦੇ ਆ, ਬਠਿੰਡਾ ਤੱਕ ਜਿਵੇਂ ਤੁਸੀਂ ਦੱਸਿਆ ਇੱਕ ਨਾਮ ਬਣਿਆ ਹੋਇਆ ਵੀ ਮੋਫਰ ਪਰਿਵਾਰ ਜਿਹੜਾ ਜਦੋਂ ਕੋਈ ਸੇਵਾ ਦੀ ਗੱਲ ਆਉਂਦੀ ਹੈ ਜਾਂ ਸੇਵਾ ਭਾਵਨਾ ਨਾਲ ਕੰਮ ਕਰਨ ਦੀ ਗੱਲ ਆਉਂਦੀ ਹੈ ਤਾਂ ਮੋਫਰ ਪਰਿਵਾਰ ਦਾ ਨਾਂ ਸਾਹਮਣੇ ਆਉਂਦਾ।
ਦੇਖੋ ਜੀ, ਇਹ ਤਾਂ ਲੋਕਾਂ ਜਦੋਂ ਜੁੜਦੇ ਆ ਨਾ, ਉਹ ਛੋਟੇ ਛੋਟੇ ਕੰਮਾਂ ਤੋਂ ਜੁੜਦੇ ਆ। ਪਹਿਲਾਂ ਤਾਂ ਪਰਸਨਲ ਇੰਟਰਸਟ ਵਾਲੇ ਆਉਂਦੇ ਆ, ਫਿਰ ਪਿੰਡਾਂ ਦਾ ਇੰਟਰਸਟ ਆਉਂਦਾ, ਫਿਰ ਸ਼ਹਿਰਾਂ ਦਾ ਇੰਟਰਸਟ ਆਉਂਦਾ, ਫਿਰ ਅਗਰ ਜਿਵੇਂ ਕੋਈ ਵੀ ਭਾਈਚਾਰਾ ਹੈ, ਚਾਹੇ ਸਾਡਾ ਐਸਸੀ ਭਾਈਚਾਰਾ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਇੰਡਸਟਰੀਅਲਿਸਟ ਨੇ, ਦੁਕਾਨਦਾਰ ਨੇ, ਉਹਨਾਂ ਨਾਲ ਤੁਹਾਡਾ ਕਿਵੇਂ ਵਿਚਰਨਾ। ਸੋ ਮੇਰਾ ਤਾਂ ਤਕਰੀਬਨ ਸਾਰੇ ਹੀ ਬਠਿੰਡੇ ਜ਼ਿਲ੍ਹੇ 'ਚ ਮੇਰਾ ਤਕਰੀਬਨ ਸਾਰੇ ਹੀ ਤਾਲਮੇਲ ਹੈਗਾ, ਕਿਉਂਕਿ ਸਾਡੀਆਂ ਸਰਕਾਰਾਂ ਆਉਂਦੀਆਂ ਰਹੀਆਂ। ਜਦੋਂ ਕਿਤੇ ਬਠਿੰਡੇ ਕੋਈ ਕੰਮ ਆਉਣਾ, ਕੈਪਟਨ ਸਾਹਿਬ ਦੀ ਸਰਕਾਰ ਸੀ ਜਾਂ ਪਹਿਲਾਂ ਸੀ, ਤੇ ਅਸੀਂ ਜਾਣਾ, ਕੰਮ ਹੋ ਜਾਣਾ। ਉਸ ਤੋਂ ਬਾਅਦ ਜਿਵੇਂ ਤੁਸੀਂ ਪ੍ਰੋਜੈਕਟ ਦੀ ਗੱਲ ਕਰ ਰਹੇ ਹੋ, ਆਹ ਤੁਸੀਂ ਹੁਣ ਦੇਖ ਰਹੇ ਹੋ ਮਾਨਸਾ ਏਰੀਏ 'ਚ ਜਾਂ ਜਿੰਨਾ ਬਠਿੰਡੇ 'ਚ ਆਹ ਜਿਹੜੀਆਂ ਨਹਿਰਾਂ ਬਣੀਆਂ, ਇਹਦਾ ਜਿੰਨਾ ਵੱਡਾ ਬਜਟ ਸੀ, ਮੇਰਾ ਖਿਆਲ ਪਤਾ ਨਹੀਂ 200-300 ਕਰੋੜ ਤੋਂ ਉਹ ਸਾਰਾ ਅਸੀਂ ਪਾਸ ਕਰਵਾਇਆ, ਜਿਹੜਾ ਕਿ ਅਜੇ ਕੰਪਲੀਟ ਨਹੀਂ ਹੋਇਆ, ਚੱਲ ਰਿਹਾ ਨਹਿਰਾਂ। ਜਿਵੇਂ ਮਾਨਸਾ ਦੀ ਨਹਿਰ ਦੇਖ ਰਹੇ ਹੋ, ਹੋਰ ਦੇਖ ਰਹੇ ਹੋ, ਸਾਡੇ ਵਾਲੀ ਸਾਰੀਆਂ ਇਹਦੇ ਨਾਲ, ਕਿਉਂਕਿ ਇਰੀਗੇਸ਼ਨ ਇੱਕ ਬੜਾ ਵੱਡਾ, ਇਹਦੇ ਨਾਲ ਜਿੱਥੇ ਜ਼ਮੀਨ ਉਪਜਾਊ ਹੁੰਦੀ ਹੈ, ਪਾਣੀ ਚੰਗਾ ਭਾਖੜਾ ਦਾ, ਇਹਦੇ ਨਾਲ ਨਾਲ ਪੀਣ ਵਾਲਾ ਪਾਣੀ ਵੀ ਲੋਕਾਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਥੱਲੇ ਵਾਲਾ ਪਾਣੀ ਪੋਰਟੇਬਲ ਹੋ ਗਿਆ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜੇ ਹੁਣ ਗੱਲਾਂ ਕਰਦੇ ਹਾਂ ਵੱਡੇ ਪ੍ਰੋਜੈਕਟਸ ਦੀਆਂ, ਏਮਜ਼ ਆਇਆ, ਹੋਰ ਆਇਆ, ਕਈ ਵਾਰ ਇਹ ਹੁੰਦਾ ਨਾ ਜੀ, ਜਿਹੜੇ ਪ੍ਰੋਜੈਕਟਸ ਹੁੰਦੇ ਆ ਸੈਂਟਰ ਸਰਕਾਰਾਂ ਜਦੋਂ ਉਹਨਾਂ ਦਾ, ਕਿਉਂਕਿ ਸਰਕਾਰਾਂ ਤਾਂ ਸਾਡੀਆਂ ਸੀ ਉਦੋਂ, ਸਾਹਿਬ ਮਨਮੋਹਨ ਸਿੰਘ ਹੋਰੀ ਉਹ ਪ੍ਰੋਜੈਕਟ ਬਣਾ ਦਿੰਦੇ ਆ ਤੇ ਬੀਬੀ ਵਰਗੇ ਇੱਥੇ ਅਨਾਉਂਸ ਕਰ ਜਾਂਦੇ ਆ ਕਿ ਜੀ ਮੈਂ ਲੈ ਕੇ ਆਈ ਹਾਂ। ਇਹ ਪ੍ਰੋਜੈਕਟ ਕੋਈ ਐ ਨਹੀਂ ਆਉਂਦੇ ਹੈਗੇ। ਜੇ ਉੱਥੇ ਰੇਲਵੇ ਕੋਚ ਫੈਕਟਰੀ ਲੱਗੀ ਹੈ ਕਪੂਰਥਲੇ, it was one of the major parts of the industry.
ਬਿਲਕੁਲ।
ਔਰ ਇਹ ਐ ਨਹੀਂ ਹੁੰਦਾ ਵੀ ਇੱਥੋਂ ਜੇ ਮੈਂ ਐਮਪੀ ਬਣ ਕੇ ਵਗ ਗਿਆ, ਮੈਂ ਕਹਿੰਦਾ ਦੇ ਦਿਓ ਜੀ। ਉਹ ਤਾਂ ਉਸ ਜਿਹੜੀਆਂ ਕਮੇਟੀਆਂ ਬਣਦੀਆਂ, ਜਿਹੜੇ ਉੱਥੇ ਪ੍ਰੋਜੈਕਟਸ ਅਪਰੂਵ ਹੁੰਦੇ ਆ, ਤੁਹਾਡੀ ਉੱਥੇ ਕੀ ਅਪਰੋਚ ਹੈ, ਤਾਂ ਉਹ ਵੱਡੇ ਪ੍ਰੋਜੈਕਟ ਆਉਂਦੇ ਆ। ਹਾਂ, ਇੱਥੇ ਜੇ ਮੈਂ ਐਵੇਂ ਨੀਂਹ ਪੱਥਰ ਲਾ ਕੇ ਕਹਿ ਦਾਂ ਜੀ ਮੈਂ ਲਿਆ ਤਾ, ਉਹ ਤਾਂ ਦੁਨੀਆ ਕਹੀ ਜਾਂਦੀ ਹੈ। ਆ ਹੁਣ ਸਾਡੇ ਬਣਾਏ ਇੱਥੇ ਆ ਸਾਰੇ ਪਿੰਡਾਂ ਦੀਆਂ ਸੜਕਾਂ ਦੇਖ ਲਓ 18-18 ਫੁੱਟੀਆਂ, ਹੋਰ ਤੁਸੀਂ ਆ ਸਕੂਲ ਦੇਖ ਲਓ, ਹੋਰ ਲੋਕਾਂ ਦੇ ਜਿੰਨਾ ਵੀ ਬੈਨੀਫਿਟ ਅਸੀਂ ਆਪਣੇ ਹਲਕੇ 'ਚ, ਬੁਢਲਾਡੇ 'ਚ, ਮਾਨਸਾ ਜਿੱਥੇ ਦੇ ਸਕੇ ਹੈ ਬਤੌਰ ਜ਼ਿਲ੍ਹਾ ਪ੍ਰੀਸ਼ਦ ਦੇ ਫੰਡਸ 'ਚੋਂ। ਤੇ ਆ ਹੁਣ ਉਹ ਦੂਜੇ ਲਾਈ ਜਾਂਦੇ ਆ ਆਪਣਾ ਨੀਂਹ ਪੱਥਰ ਕਈ ਜਗ੍ਹਾ ਲਾਤੇ, ਮੈਂ ਕੋਈ ਗੱਲ ਨਹੀਂ ਭਾਈ ਹੋਰ ਲਵਾ ਦਿਓ। ਹੁਣ ਘੱਗਰ ਦਾ ਐਡਾ ਵੱਡਾ ਪ੍ਰੋਜੈਕਟ ਸੀ, ਉਹ ਪੁਲ ਸੀ, ਨਾ ਉਹ ਭੂੰਦੜ ਤੋਂ ਬਣਿਆ, ਨਾ ਉਹ ਬੀਬੀ ਤੋਂ ਬਣਿਆ। ਵੀ ਮੈਂ ਤਾਂ ਹੈਰਾਨ ਆ ਵੀ ਕੋਈ ਤੁਸੀਂ ਪਰਸਨਲ ਦੱਸੋ ਵੀ ਤੁਸੀਂ ਇੰਨੇ ਹਜ਼ਾਰ ਕਰੋੜ, 100 ਕਰੋੜ ਰੁਪਈਆ ਅਪਰੂਵ ਕਰਾਇਆ, ਆ ਏਮਜ਼ ਵਾਸਤੇ ਹੋਇਆ, ਆ ਤੁਹਾਡੇ ਵੱਡੇ ਰਿਫਾਈਨਰੀ ਵਾਸਤੇ ਹੋਇਆ। ਇਹ ਪ੍ਰੋਜੈਕਟ ਦਾ ਬੜੇ ਵੱਡੇ ਸਿਸਟਮ ਚ ਆਉਂਦੇ ਆ ਜੀ। ਸੈਂਟਰ ਸਰਕਾਰਾਂ ਬੜੇ ਵੱਡੇ ਉਹਨਾਂ ਦੇ ਥਿੰਕਰਸ ਬੈਠੇ ਆ, ਬਿਊਰੋਕ੍ਰੇਸੀ ਬੈਠੀ ਹੈ, ਉਹ ਲੋਕ ਪ੍ਰੋਜੈਕਟਸ ਤਿਆਰ ਕਰਦੇ ਆ, ਫਿਰ ਏਰੀਆ ਸਿਲੈਕਟ ਹੁੰਦਾ ਹੈ। ਹੁਣ ਇੱਥੇ ਉਹ ਆਪਣਾ ਫਤਿਹਾਬਾਦ ਉਹ ਲੱਗਣ ਲੱਗਿਆ ਤੁਹਾਡਾ ਪ੍ਰੋਜੈਕਟ ਜਿਹੜਾ ਇਹਦਾ ਬਿਜਲੀ ਦਾ, ਇਸ ਵੇਲੇ ਜਿਹੜਾ ਸਭ ਤੋਂ ਲੇਟੈਸਟ ਚੱਲ ਰਿਹਾ, ਜੇ ਨਹੀਂ ਉਹਦਾ ਕੁਝ ਬਣਿਆ, ਪਰ ਉਹ ਵੀ ਪਲੈਨਿੰਗ ਨਾਲ ਹੀ ਆਇਆ।
ਹਾਂਜੀ,
ਜੇ ਹੁਣ ਉਹਨੂੰ ਕੋਈ ਕਲੇਮ ਕਰੇ ਜੀ ਮੈਂ ਕਰਾਤਾ, ਇਸ ਕਰਕੇ ਠੀਕ ਹੈ ਕਲੇਮ ਜ਼ਰੂਰ ਕਰੋ, ਤੁਹਾਡੀਆਂ ਸਰਕਾਰਾਂ ਆਉਂਦੀਆਂ, ਤੁਹਾਡਾ ਹੱਕ ਬਣਦਾ।
ਇਹ ਚੀਜ਼ਾਂ ਸਮੇਂ-ਸਮੇਂ ਤੇ ਹੁੰਦੀਆਂ ਵੀ ਰਹੀਆਂ, ਕਿਉਂਕਿ ਜਿਹੜੀ ਸੈਂਟਰ ਦੀ ਸਕੀਮ ਹੈ ਜਦੋਂ ਉਹ ਪੰਜਾਬ 'ਚ ਲਾਗੂ ਹੁੰਦੀ ਹੈ ਤਾਂ ਇਹ ਕਹਿ ਕੇ ਦਿੱਤੀ ਜਾਂਦੀ ਹੈ ਵੀ ਅਸੀਂ ਲਾਗੂ ਕਰਵਾ ਰਹੇ ਹਾਂ।
ਹੈ
ਤਾਂ ਜੇ ਆਪਾਂ ਗੱਲ ਕਰੀਏ ਹੁਣ ਬੀਬਾ ਦੀ, ਤੇ ਪੰਜਾਬ ਬਚਾਓ ਯਾਤਰਾ ਵੀ ਚੱਲ ਰਹੀ ਹੈ, ਕਹਿੰਦੇ ਵੀ ਪੰਜਾਬ ਲੁੱਟਿਆ ਹੋਇਆ, ਪੰਜਾਬ ਬਚਾਉਣ ਆਇਆ ਸੀ, ਤੇ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ?
ਜਿਹੜਾ ਕਿ ਤੁਸੀਂ ਲੁੱਟਿਆ ਉਹ ਕਿੱਧਰ ਗਿਆ?
ਨੂੰ ਅਸੀਂ ਵੀ, ਮੇਰੇ ਕੋਲ ਇਸ ਵੇਲੇ ਜਿੰਨੀ ਜ਼ਮੀਨ ਹੈ ਬਾਦਲ ਸਾਹਿਬ ਤੋਂ ਵੱਧ ਹੈ।
ਅੱਛਾ ਜੀ।
ਉਹਨਾਂ ਦੇ ਤਾਂ ਹੋਟਲ ਨੇ, ਉਹਨਾਂ ਦਾ ਇੰਨਾ ਕੁਛ ਹੈ, ਮੈਂ ਤਾਂ ਨਾ ਹੋਟਲ ਬਣਾਇਆ ਨਾ ਕੋਈ ਹੋਰ ਬਣਾਇਆ। ਘਰ ਜ਼ਰੂਰ ਹੈ, ਚੰਡੀਗੜ੍ਹ ਇੱਕ ਬਣ ਗਿਆ, ਬਾਕੀ ਸਿਸਟਮ ਪੁਰਾਣਾ ਤੁਸੀਂ ਦੇਖ ਹੀ ਰਹੇ ਹੋ। ਤਿੰਨ ਵਾਰ ਮੈਂ MLA ਰਹਿ ਗਿਆ, ਪਾਵਰ ਬੜੀ ਮਿਲੀ ਹੈ, ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ। ਹਾਂ ਠੀਕ ਹੈ, ਤੁਸੀਂ ਇੰਪਰੂਵ ਕਰੋ ਆਪਣਾ, ਕੋਈ ਵੀ ਪ੍ਰੋਜੈਕਟ ਬਣਾਓ ਤੁਸੀਂ, ਉਹਦੇ 'ਚ ਆਪਣਾ ਕਰੋ। ਇਹ ਥੋੜ੍ਹੀ ਹੈ ਪੋਲੀਟੀਕਲ ਗੇਨਸ ਲੈ ਕੇ ਤਾਂ ਦੁਨੀਆ ਬਣਾਈ ਜਾਂਦੀ ਹੈ। ਪਰ ਹੁਣ ਬੀਬੀ ਤਿੰਨ ਵਾਰ ਰਹਿ ਗਈ, ਤੁਸੀਂ ਕੈਲਕੂਲੇਟ ਕਰੋ 6 ਕਰੋੜ ਇੱਕ ਸਾਲ ਦਾ ਮਿਲਦਾ। ਚਲੋ ਮੰਤਰੀ ਰਹੀ ਉਹ ਤਾਂ 100 ਕਰੋੜਾਂ ਦੇ ਹਿਸਾਬ ਸੀ, ਉਹ 6 ਕਰੋੜ 30 ਕਰੋੜ ਬਣ ਗਿਆ। 30 ਕਰੋੜ ਨੂੰ ਤੁਸੀਂ ਅੱਗੇ ਮਲਟੀਪਲਾਈ ਕਰ ਲਓ। ਸਾਡੇ ਪਿੰਡਾਂ 'ਚ ਬਾਰਿਸ਼ਾਂ ਆਉਂਦੀਆਂ, ਘਰ ਡਿੱਗਦੇ ਹੈ, ਲੋਕ ਮਰਦੇ ਹੈ, ਹੈਂ ਜੀ, ਗਰੀਬ ਆਦਮੀ ਹੈ, ਕਿਸੇ ਕੁੜੀ ਦਾ ਵਿਆਹ ਹੋ ਰਿਹਾ, ਉਹ ਮੈਨੂੰ ਉਹ ਲਿਸਟ ਤਾਂ ਦਿਖਾ ਦੇਣ ਵੀ ਅਸੀਂ ਇਹਨਾਂ 'ਚੋਂ ਇੰਨਾ ਪੈਸਾ ਗਰੀਬਾਂ ਨੂੰ ਦੇਤਾ, ਇੰਨਾ ਪਿੰਡਾਂ ਨੂੰ ਦੇਤਾ, ਇੰਨਾ ਜ਼ਿਮੀਂਦਾਰਾਂ ਨੂੰ ਦੇਤਾ। ਅਸੀਂ ਤਾਂ ਉਦੋਂ 1 ਰੁਪਈਆ ਨਹੀਂ ਦੇਖਿਆ ਕਿਤੇ। ਆ ਬੈਂਚ ਜ਼ਰੂਰ ਪਏ ਐ, MP lead bench
ਸਕੂਲਾਂ ਦੇ ਵਿੱਚ।
ਨਹੀਂ ਜੀ, ਆਹ ਪਿੰਡਾਂ 'ਚ ਐਵੇਂ ਸੱਥਾਂ 'ਚ ਰੱਖਤੇ, ਆਹ ਦਿੱਤੇ, ਆਹ ਫਿਰ ਤੁਹਾਡੀਆਂ ਟੈਂਕੀਆਂ ਦੇਤੀਆਂ ਪਾਣੀ ਦੀਆਂ।
ਸਕੂਲਾਂ 'ਚ ਵੀ ਬੈਂਚ ਦਿੱਤੇ ਜਾ ਰਹੇ ਆ।
ਮਤਲਬ ਦੇਖੋ ਆਫਟਰ ਆਲ ਤੁਸੀਂ ਮੈਂ ਰੋਜ਼ ਤੁਸੀਂ ਦੇਖੋ ਕਿੰਨੇ, ਜਿਵੇਂ ਹੁਣ ਤੁਸੀਂ ਅੱਜ ਕੋਈ ਵੀ ਦੇਖ ਲਓ, ਕਿਸੇ ਦਾ ਘਰ ਡਿੱਗ ਗਿਆ, ਸਾਡੇ ਇੱਥੇ ਤਿੰਨ ਚਾਰ ਦੋ ਬੰਦੇ ਦੀ ਮੌਤਾਂ ਹੋਈਆਂ ਉਦੋਂ ਪਾਣੀ 'ਚ ਫਲੱਡ ਆਇਆ, ਕਿਸੇ ਨੇ ਆਨਾ ਨਹੀਂ ਦਿੱਤਾ ਕਿ ਲੋਕਾਂ ਨੇ ਪੈਸੇ ਦਿੱਤੇ, ਪਰ ਵੀ ਕੋਈ ਦੱਸਣ ਤਾਂ ਸੀ ਨਾ ਸਾਨੂੰ ਇਹਨਾਂ ਨੇ ਕੀ ਕੀਤਾ। ਸਿਮਿਲਰਲੀ ਹੋਰ ਵੀ ਪਾਰਟੀਆਂ ਹੈਗੀਆਂ ਜੀ, ਸਾਰਿਆਂ ਨੇ ਆਪ ਵਾਲੇ ਆਏ ਆ, ਇਹਨਾਂ ਦੀ ਤਾਂ ਗੱਲ ਕਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੇ ਤਾਂ ਜੋ ਪੰਜਾਬ ਦਾ ਜਲੂਸ ਕੱਢਣਾ ਸੀ, ਸਾਰਾ ਦਿਨ ਭਗਤ ਸਿੰਘ ਦੀ ਫੋਟੋ, ਭਗਤ ਸਿੰਘ ਦੇ ਅਸੂਲ, ਅਤੇ ਜਵਾਕਾਂ ਨੂੰ ਚੱਕੀ ਕਦੇ ਗੋਦੀ 'ਚ, ਕਦੇ ਭਗਤ ਸਿੰਘ ਵਰਗਿਆਂ ਨੇ ਵੀ ਕੁੜੀਆਂ ਜੰਮੀਆਂ। ਮਤਲਬ ਦੱਸੋ ਕੋਈ, ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈ ਕਿਹੜੇ ਪਾਸੇ ਪੋਲੀਟਿਕਸ ਲਈ ਫਿਰਦੇ ਆ। ਉਹ ਸਾਡੀ ਪਾਰਟੀ ਦਾ ਸਿਸਟਮ ਬੜਾ ਕਲੀਅਰ ਹੈ, ਕਿਉਂਕਿ ਮੈਂ ਦੇਖ ਰਿਹਾ ਪਿਛਲੇ ਟਾਈਮ ਤੋਂ, ਇੰਦਰਾ ਗਾਂਧੀ ਵੇਲੇ ਤੋਂ ਦੇਖ ਰਿਹਾ, ਉਦੋਂ ਪਹਿਲਾਂ ਨਹਿਰੂ ਜੀ ਵੇਲੇ ਸੀ, ਪੰਡਿਤ ਜਵਾਹਰ ਲਾਲ ਨਹਿਰੂ, ਰਾਜੀਵ ਗਾਂਧੀ, ਸੰਜੇ ਗਾਂਧੀ, ਹੁਣ ਰਾਹੁਲ ਜੀ ਆ ਗਏ, ਸੋਨੀਆ ਜੀ ਆ ਗਏ। ਮਤਲਬ ਇੱਕ ਵਿਜ਼ਨ ਹੈਗਾ। ਐਵੇਂ ਮੋਦੀ ਜੀ ਕਹੀ ਜਾਂਦੇ ਲਓ ਜੀ ਇੱਕ ਫੈਮਿਲੀ ਦਾ ਰਾਜ। ਫੈਮਿਲੀ ਦਾ ਜਦੋਂ ਇੱਕ ਪਰਿਵਾਰ ਚਾਰ ਬੱਚੇ ਜੰਮਦੇ ਆ, ਕੋਈ ਇੱਧਰ ਗਿਆ ਇੱਧਰ ਗਿਆ, ਫੈਮਿਲੀ ਤਾਂ ਖਿੰਡ ਜਾਂਦੀ ਹੈ। ਪਰ ਕੰਮ ਕਰਨ ਦੀ ਜੇ ਆਪਾਂ ਦੇਖਦੇ ਹਾਂ, ਜੇ ਕੋਈ ਉਹਦੀ ਰੱਖਦਾ ਹੈਗਾ ਵੀ ਤੁਸੀਂ ਸੋਚ ਸਮਝ ਰੱਖਦੇ ਹੋ। ਪੋਲੀਟਿਕਸ ਦਾ ਮਤਲਬ ਇਹ ਨਹੀਂ ਹੈ ਵੀ ਇਲੈਕਸ਼ਨ ਲੜ ਲਈ, ਜਿੱਤ ਗਏ ਅਤੇ ਪਾਰਟੀ ਬਣ ਗਈ ਜੀ, ਆ ਗਏ ਤੁਸੀਂ। ਪੋਲੀਟਿਕਸ ਮੀਨਸ ਵੀ ਤੁਸੀਂ ਇਸ ਸਿਸਟਮ ਨੂੰ ਕਿਵੇਂ ਉਭਾਰ ਸਕਦੇ ਹੋ।
ਬਿਲਕੁਲ।
ਅਮਰੀਕਨ ਪੋਲੀਟਿਕਸ ਦੇਖ ਲਓ ਤੁਸੀਂ, ਬੁਸ਼ ਹੋਰਾਂ ਦੇ ਸਿਸਟਮ ਦੇਖ ਲਓ, ਨਿਕਸਨ ਔਰ ਮੈਂ ਤਾਂ ਸਾਰਾ ਚੀਜ਼ ਮੈਂ ਸਟੱਡੀ ਵੀ ਕੀਤੀ ਹੋਈ ਆ, ਦੇਖਿਆ ਹੋਇਆ। ਹੁਣ ਮਨਪ੍ਰੀਤ ਵਰਗੇ ਸਾਰਾ ਦਿਨ ਸ਼ੇਅਰਾਂ, ਗੱਲਾਂ ਬਾਤਾਂ, ਕੱਢਣ ਪਾਉਣ ਨੂੰ ਕੱਖ ਵੀ ਨਹੀਂ।
ਅੱਛਾ, ਤੁਹਾਡੇ ਗੋਲ ਕੀ ਨੇ? ਮਤਲਬ ਜੇ ਆਪਾਂ ਗੱਲ ਕਰਦੇ ਹਾਂ ਵੀ ਪਾਰਟੀ ਸਿਲੈਕਟ ਕਰਦੀ ਹੈ, ਤੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਉਸ ਹਿਸਾਬ ਨਾਲ ਲਿਸਟ ਜਾਰੀ ਹੋ ਜਾਂਦੀ ਹੈ, ਤਾਂ ਕੀ ਗੋਲ ਰਹਿਣਗੇ? ਕਿਉਂਕਿ ਜੇ ਆਪਾਂ 5 ਸਾਲ, ਪਿਛਲੇ 5 ਸਾਲਾਂ ਦੀ ਗੱਲ ਕਰਦੇ ਹਾਂ ਤਾਂ ਬਠਿੰਡਾ ਨੂੰ ਤਾਂ ਜਿਵੇਂ ਤੁਸੀਂ ਵੀ ਕਿਹਾ ਗੱਲ ਦੇ ਵਿੱਚ ਵੀ ਬਠਿੰਡਾ ਨੂੰ, ਮਤਲਬ ਬਠਿੰਡਾ ਤੋਂ ਬਾਦਲਾਂ ਦੀ ਰਾਜਨੀਤੀ ਹਾਈਲਾਈਟ ਹੋਈ ਹੈ, ਤਾਂ ਉਹ ਬਠਿੰਡਾ ਦੇ ਲਈ ਬਹੁਤ ਸਾਰੇ ਪ੍ਰੋਜੈਕਟ ਲਿਆਂਦੇ, ਪਰ ਜੇ ਆਪਾਂ ਮਾਨਸਾ ਦੀ ਗੱਲ ਕਰਦੇ ਹਾਂ ਤਾਂ ਮਾਨਸਾ ਦਾ ਅੱਖੋਂ ਪਰੋਖੇ ਕੀਤਾ ਹੈ ਸ਼ੁਰੂ ਤੋਂ ਹੀ।
ਨਹੀਂ, ਉਹ ਤਾਂ ਆਪਾਂ ਦੇਖ ਲਓ ਇਕੁਅਲ ਸ਼ੇਅਰ ਹੋਊਗਾ, ਚਾਹੇ ਉਹ ਬਠਿੰਡਾ ਹੈ ਚਾਹੇ ਮਾਨਸਾ ਦਾ ਹੋਵੇ। ਆਪਾਂ ਸਾਰੀ ਚੀਜ਼ ਨੂੰ ਬਰਾਬਰ ਤੋਲ ਕੇ ਸਾਰੀ ਗੱਲ ਨੂੰ ਕਰਕੇ, ਕਿਉਂਕਿ ਦੇਖੋ ਮੈਂ ਇੱਕਦਮ ਇਸ ਵੇਲੇ ਆਪਾਂ ਕੋਈ ਇੱਕ ਤਾਂ ਮੈਨੀਫੈਸਟੋ ਆਊਗਾ, ਅਸੀਂ ਉਹ ਮੈਨੀਫੈਸਟੋ ਦੇ ਹਿਸਾਬ ਨਾਲ ਆਪਣਾ ਲੋਕਾਂ 'ਚ ਵਿਚਰ ਕੇ ਗੱਲ ਕਰਨੀ ਹੈ। ਫਿਰ ਮੈਂ ਪਰਸਨਲ ਤੌਰ 'ਤੇ ਤਾਂ ਇਹੀ ਹੈ ਵੀ ਇੱਕੋ ਮੇਰਾ ਨੋਸ਼ਨ ਹੈ, ਕੋਈ ਪੋਲੀਟੀਕਲ MLA MP ਹੈ, ਜੇ ਉਹ ਕਿਸੇ ਪਿੰਡ 'ਚ ਜਾਂਦਾ, ਕਿਸੇ ਸੱਥ 'ਚ ਜਾਂਦਾ, ਲੋਕ ਉਹਦੀ ਮੁਖਾਲਫਤ ਨਾ ਕਰਨ, ਉਹਨੂੰ ਇਹ ਨਾ ਕਹਿਣ ਵੀ ਤੇਰਾ ਕਦੇ ਮੂੰਹ ਨਹੀਂ ਦੇਖਿਆ, ਤੂੰ ਸਾਡਾ ਕੀਤਾ ਕੱਖ ਨਹੀਂ। ਮਤਲਬ ਇਹ ਚੀਜ਼ 'ਚ ਇਹ ਹੁੰਦਾ ਹੈ ਕਿ ਵੀ ਤੁਹਾਡੀ ਵਰਕਿੰਗ ਕਿਵੇਂ ਹੈ, ਤੁਸੀਂ ਆਪਣੇ ਆਪ ਨੂੰ ਉਹਨਾਂ ਲੋਕਾਂ ਨਾਲ, ਕਿਉਂਕਿ ਹੁਣ ਪੁਰਾਣਾ ਸਿਸਟਮ ਤਾਂ ਗਿਆ, ਹੁਣ ਤਾਂ ਫੋਨ ਹੈ, 2 ਮਿੰਟ ਯੈਸ ਨੋ ਹੋ ਜਾਂਦੀ ਹੈ।
ਬਿਲਕੁਲ, ਬੰਦਾ ਉਦੋਂ ਹੀ ਪੁੱਛ ਲੈਂਦਾ।
ਅਗਲਾ ਕੱਲ੍ਹ ਨੂੰ ਮੈਨੂੰ ਕੋਈ ਕਹਿੰਦਾ, ਮੈਂ ਕਹਿ ਦੂੰ ਮੈਂ ਨਹੀਂ ਆ ਸਕਿਆ ਜੀ, ਮੈਂ ਤੁਹਾਨੂੰ ਆਲਰੇਡੀ ਸੌਰੀ ਫੀਲ ਕੀਤਾ, ਆਹ ਕੀਤਾ। ਇਹ ਸਿਸਟਮ ਤੁਹਾਨੂੰ ਲੋਕਾਂ 'ਚ ਵਿਚਰਨਾ ਪੈਣਾ। ਅੱਗੇ ਫਿਰ ਪਾਰਟੀਆਂ ਦਾ, ਸਰਕਾਰਾਂ ਦਾ, ਉਹਦੇ ਮੁਤਾਬਕ ਆਪਾਂ ਆਪਣਾ ਸਾਰਾ ਸਿਸਟਮ ਪਲਾਨ ਆਊਟ ਕਰਾਂਗੇ।
ਤੇ ਜੇ ਲੋਕਾਂ ਦੀ, ਜਿਵੇਂ ਹੁਣ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ, ਮਿਲਦੇ ਆ, ਮੈਂ ਜਦੋਂ ਅੰਦਰ ਆਇਆ ਤਾਂ ਦੇਖਿਆ ਵੀ ਇਦਾਂ ਲੱਗਦਾ ਵੀ ਜਿਵੇਂ ਕੋਈ ਮੇਲੇ ਦੇ ਵਿੱਚ ਪਹੁੰਚ ਗਏ, ਲੋਕ ਮਿਲਣ ਦੇ ਲਈ ਆਉਂਦੇ ਆ, ਗੱਲ ਦੱਸਦੇ ਆ, ਆਪਦੇ ਕੰਮ ਦੱਸਦੇ ਆ। ਜੇ ਮਤਲਬ ਕਿਸ ਚੀਜ਼ ਦੇ ਲਾਲਚ ਨੂੰ ਲੈ ਕੇ ਚੱਲਦੇ ਹੋ ਫਿਰ ਤੁਸੀਂ? ਕਿਉਂਕਿ ਲੋਕ ਬੜੇ ਕਹਿੰਦੇ ਨੇ ਵੀ ਲਾਲਚ ਵਾਸਤੇ ਬੰਦਾ ਕੰਮ ਕਰਦਾ ਲੋਕਾਂ ਦੇ, ਤਾਂ ਫਿਰ ਤੁਹਾਡੇ ਮਨ ਦੇ ਵਿੱਚ ਕੀ ਹੁੰਦਾ? ਕਿਉਂਕਿ ਜੇ ਤਾਂ ਸੱਤਾ ਦੀ ਗੱਲ ਨਹੀਂ ਤਾਂ ਫਿਰ ਕਿਵੇਂ ਲੋਕਾਂ ਦੀ ਸੇਵਾ ਕਰਦੇ ਫਿਰਦੇ ਹੋ, ਕਿਵੇਂ ਇਹ ਭਾਵਨਾ ਆਉਂਦੀ ਹੈ ਲੋਕਾਂ ਨੂੰ ਸਮਝਣ ਦੀ?
ਦੇਖੋ ਗੱਲ ਇਹ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਮੈਂ ਤਾਂ ਇੱਕੋ ਸਿੱਖਿਆ ਲਈ ਹੈ, ਸਾਡਾ ਆਪਣਾ ਧਰਮ ਹੈ, ਗੁਰੂ ਗ੍ਰੰਥ ਸਾਹਿਬ ਹੈ, ਇੰਨੀਆਂ ਕੁਰਬਾਨੀਆਂ, ਨੌਵੇਂ ਪਾਤਸ਼ਾਹ ਨੇ ਸੀਸ ਕਿਉਂ ਦਿੱਤਾ, ਉਹਨਾਂ ਨੂੰ ਕੀ ਲੋੜ ਪਈ ਸੀ, ਦਸਵੇਂ ਪਾਤਸ਼ਾਹ ਨੇ ਪਰਿਵਾਰ ਕਿਉਂ ਵਾਰਿਆ। ਦੇਖੋ ਸਾਡੇ ਕੋਲ ਤਾਂ ਐਡਾ ਵੱਡਾ ਮਤਲਬ ਉਹ ਹੈਗਾ ਮਾਦਾ, ਐਡਾ ਵੱਡਾ ਰੱਖਣਾ ਚਾਹੀਦਾ ਹੈ ਵੀ ਤੁਸੀਂ ਪਰਸਨਲ ਤਾਂ ਤੁਹਾਨੂੰ ਪਰਮਾਤਮਾ ਨੇ ਸਭ ਕੁਝ ਦੇ ਤਾ, ਸਾਰਾ ਕੁਝ ਹੈਗਾ, ਤੁਸੀਂ ਦੇਖ ਲਓ ਹੁਣ ਇਹਦੇ ਉੱਤੇ ਹੋਰ ਮੈਨੂੰ ਤਾਂ ਲੋੜ ਹੈ ਨਹੀਂ। ਜੇ ਕਿਸੇ ਨੂੰ ਲੋੜ ਹੋਊਗੀ ਉਹ ਕਿੰਨਾ ਕੁ ਚਿਰ ਲੋੜ ਚੱਲੂਗੀ? ਹਾਂਜੀ, ਇਹ ਤਾਂ ਬਹੁਤ ਵੱਡਾ ਕਈ ਚੀਜ਼ਾਂ ਆ ਜਾਂਦੀਆਂ, ਕਿਉਂਕਿ ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਨਾ, ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਹੈ ਦਿਵਸ ਚਾਰ ਕੇ ਹੈ ਕਾਹੇ ਝੂਠ ਗਵਾਚਾ।
ਬਿਲਕੁਲ। ਹੂੰ
ਵੀ ਪਰਮਾਤਮਾ ਤੋਂ ਵੱਡਾ ਕੋਈ ਵੀ ਰਾਜਾ ਵੱਡਾ ਨਹੀਂ ਹੈਗਾ।
ਤੁਹਾਨੂੰ ਕਿੰਨਾ ਕੁ ਟਾਈਮ ਮਿਲਿਆ, what are you doing over here, what will you do? My notion is I have to do something for these people where God has sent me. ਇਹ ਮੇਰਾ ਨੋਸ਼ਨ ਹੈ।
ਇਹ ਲੋਕ ਵੀ ਤਾਂ ਹੀ ਆਉਂਦੇ ਆ ਕਿਉਂਕਿ ਤੁਸੀਂ ਕੰਮ ਵੀ ਕਰਦੇ ਹੋ ਫਿਰ ਇਹਨਾਂ ਦੇ, ਤਾਂ ਹੀ ਮੁੜ ਮੁੜ ਕੇ ਲੋਕ ਆਉਂਦੇ, ਕਿਉਂਕਿ ਜਦੋਂ ਉਹ ਕਹਿੰਦੇ ਨੇ ਵੀ ਇੱਕ ਵਾਰੀ ਬੰਦਾ ਟਰਾਈ ਕਰਦਾ ਵੀ ਜਦੋਂ ਉਹਦਾ ਕੰਮ ਨਹੀਂ ਹੁੰਦਾ ਫਿਰ ਉਹ ਦੁਬਾਰਾ ਉੱਥੇ ਨਹੀਂ ਜਾਂਦਾ, ਉਸ ਦਰ ਤੇ ਨਹੀਂ ਜਾਂਦਾ। ਇਹ ਲੋਕ ਵੀ ਤਾਂ ਹੀ ਆਉਂਦੇ, ਫਿਰ ਤੁਸੀਂ ਕੰਮ ਕਰਦੇ ਹੋ ਤਾਂ ਹੀ ਚਰਚਾ ਦੇ ਵਿੱਚ ਮੋਫਰ ਪਰਿਵਾਰ ਆਉਂਦਾ। ਤੇ ਜੇ ਆਪਾਂ ਹੁਣ ਗੱਲ ਕਰਦੇ ਹਾਂ ਸੀਟਾਂ ਦੀ, ਸੀਟਾਂ ਦੀ ਲਿਸਟ ਜਾਰੀ ਹੁੰਦੀ ਹੈ, ਲੱਗਦਾ ਨਹੀਂ ਵੀ ਕਿਤੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਵੀ ਉਸ ਸਮੇਂ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਦੇਖਿਆ ਜਾਊਗਾ ਵੀ ਆਪਦੇ ਨਜ਼ਦੀਕੀਆਂ ਮਤਲਬ ਜਿਹੜੇ ਹੈਗੇ ਬੰਦੇ ਉਹਨਾਂ ਨੂੰ?
ਨਹੀਂ, ਉਹਨਾਂ ਨੇ ਬੜਾ ਕਲੀਅਰ ਮੇਰੇ ਨਾਲ ਕਈ ਵਾਰ ਮੀਟਿੰਗਸ ਹੋ ਗਈਆਂ, ਗੱਲ ਹੋ ਗਈ, ਉਹ ਕਹਿ ਰਹੇ ਸੀ ਵੀ ਮੈਂ ਨਹੀਂ ਲੜਨਾ ਹੈਗਾ ਇਸ ਵਾਰ। ਅਸੀਂ ਕਹਿਤਾ ਕਿਉਂਕਿ ਉਹ ਪੰਜਾਬ ਦਾ ਪ੍ਰਧਾਨ ਪੰਜਾਬ 'ਚ ਫਿਰੂਗਾ ਕਿ ਇਕੱਲਾ ਬਠਿੰਡਾ ਦੇਖੂ।
ਠੀਕ ਹੈ,
ਉਹ ਕਹਿ ਰਹੇ ਸੀ ਵੀ ਤੁਸੀਂ ਤਿਆਰੀ ਕਰੋ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, because ਮੈਂ ਤੁਹਾਡਾ ਕੰਮ ਕਰਕੇ ਵੀ ਦੇਖਿਆ, ਤੁਸੀਂ ਪਿਛਲੀ ਵਾਰ ਇਲੈਕਸ਼ਨ 'ਚ ਬੜਾ ਵੱਡਾ ਰੋਲ ਅਦਾ ਕੀਤਾ ਔਰ ਉਦੋਂ ਮੈਨੂੰ ਕਿਹਾ ਵੀ ਸੀ ਵੀ ਤੁਸੀਂ ਅਗਲੀ ਵਾਰ ਲੜਿਓ। ਮੈਂ ਹੱਸ ਰਿਹਾ ਸੀ ਉਹਨਾਂ ਨੂੰ, ਮੈਂ ਕਿਹਾ ਚਲੋ ਟਾਈਮ ਆ ਗਿਆ, ਜੇ ਮੌਕਾ ਮਿਲ ਗਿਆ ਆਪਾਂ ਦੇਖਾਂਗੇ। ਇਸੇ ਤਰ੍ਹਾਂ ਸਾਡੇ ਪਰਵਾਰੀ ਯਾਦਵ ਜੀ ਨੇ, ਉੱਪਰ ਜਿੰਨੀ ਵੀ ਲੀਡਰਸ਼ਿਪ ਹੈ, ਮਿਲਿਆ ਸਾਰਿਆਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਹੈ ਵੀ ਸਾਨੂੰ ਬੜੀ ਖੁਸ਼ੀ ਹੈ that you are part of the Congress family, ਤੁਸੀਂ ਬਹੁਤ ਵਧੀਆ ਕੰਮ ਕੀਤੇ ਹੈ, ਸਾਨੂੰ ਬੜੀ ਖੁਸ਼ੀ ਹੈ, ਤੁਹਾਡਾ ਚੰਗਾ ਨਾਂ ਹੈਗਾ ਅਤੇ ਤੁਸੀਂ ਜਾ ਕੇ ਲੋਕਾਂ 'ਚ ਵਿਚਰੋ।
ਹੁਣ ਤਿਆਰੀਆਂ ਫਿਰ ਸ਼ੁਰੂ ਕਰਤੀਆਂ ਕਿਉਂਕਿ ਥੋੜਾ ਸਮਾਂ ਰਹਿ ਗਿਆ ਹੁਣ।
ਆ ਜੀ, ਅਜੇ ਟਾਈਮ ਤਾਂ ਬਹੁਤ ਪਿਆ, ਪਰ ਮੈਂ ਤਕਰੀਬਨ 9 ਹਲਕੇ ਸਾਰਿਆਂ ਨੂੰ ਜਿਹੜੇ ਮੇਨ ਪਾਰਟੀ ਵਰਕਰਸ ਸੀਗੇ ਕਾਂਗਰਸ ਪਾਰਟੀ ਦੇ, ਆਮ ਪਬਲਿਕ ਦੇ, ਜਿੱਥੇ ਜਿੱਥੇ ਮੇਰਾ ਪਰਸਨਲ ਹੈਗਾ, ਉਹ ਮੈਂ ਸਾਰੇ, ਜਿਵੇਂ ਕੱਲ੍ਹ ਅਸੀਂ ਸਾਰੇ ਤੁਹਾਡਾ ਨਥਾਣੇ ਤੋਂ ਲਾ ਕੇ, ਪੁੱਚੋ ਤੋਂ ਲਾ ਕੇ ਉੱਪਰ ਕਾਫੀ ਏਰੀਆ ਕੱਢਿਆ, ਲੋਕਲ ਬਠਿੰਡਾ ਕੱਢਿਆ, ਉੱਥੇ ਰਾਜਨ ਸਾਡਾ ਪ੍ਰਧਾਨ ਹੈ ਅਤੇ ਪਿਛਲਾ ਰਾਜ ਸਾਡਾ ਮੇਰੇ ਨਾਲ, ਉਹ ਅਸੀਂ 10 ਸਾਲ ਇਕੱਠੇ ਜ਼ਿਲ੍ਹਾ ਪ੍ਰਧਾਨ ਰਹੇ ਹਾਂ, ਹੁਣ ਉਹ ਕਮੇਟੀ ਡਿਪਟੀ ਮੇਅਰ ਹੈ। ਇਸ ਤਰ੍ਹਾਂ ਸਾਰਿਆਂ ਨੂੰ ਮਿਲ ਕੇ ਪੁੱਛੋ ਇੱਧਰੋਂ ਫਿਰ ਮੈਂ ਲਾਲੀ, ਸੌਰੀ, ਬਾਦਲ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ, ਜਿਹੜੇ ਮਹੇਸ਼ਿੰਦਰ ਜੀ, ਉਹਨਾਂ ਦਾ ਬੇਟਾ ਵੀ ਕਰ ਰਿਹਾ ਟਰਾਈ। ਸਾਰੇ ਤਕਰੀਬਨ ਸਭ ਨੂੰ ਮਿਲੇ।
ਤੋ ਇੰਨੇ ਕੁ ਨਾਲ ਆਪਾਂ ਇਜਾਜ਼ਤ ਲੈਣੇ ਆ ਤੁਹਾਡੇ ਤੋਂ ਜੀ।
ਹਾਂ, ਨਹੀਂ, thank you very much.
ਤੇ ਦੋਸਤੋ, ਤੁਸੀਂ ਸੁਣੀਆਂ ਇਹ ਗੱਲਾਂ ਸਾਰੀਆਂ, ਕਿਉਂਕਿ ਜਿਹੜੀਆਂ ਗੱਲਾਂ ਮੋਫਰ ਸਾਹਿਬ ਨੇ ਦੱਸੀਆਂ ਵੀ ਉਹਦੇ ਵਿੱਚ ਦੋ ਚੀਜ਼ਾਂ ਕਾਮਨ ਨੇ ਵੀ ਲੋਕ ਜਿਹੜੀ ਚੀਜ਼ ਚਾਹੁੰਦੇ ਨੇ, ਜਿਹੜੀ ਲੋਕਾਂ ਦੀ ਉਮੀਦ ਪੂਰੀ ਹੋ ਸਕੇ, ਉਸ ਹਿਸਾਬ ਦਾ ਉਮੀਦਵਾਰ ਪਬਲਿਕ ਦੇ ਵਿੱਚ ਆਉਣਾ ਚਾਹੀਦਾ। ਤੇ ਇਸੇ ਤਰ੍ਹਾਂ ਮੋਫਰ ਪਰਿਵਾਰ ਪਹਿਲੇ ਦਿਨ ਤੋਂ ਜਿਹੜਾ ਲੋਕਾਂ ਦੇ ਲਈ ਨਿਸ਼ਕਾਮ ਸੇਵਾ ਕਰ ਰਿਹਾ, ਚਾਹੇ ਅੱਜ ਪਰਿਵਾਰ ਪਾਵਰ ਦੇ ਵਿੱਚ ਨਹੀਂ, ਪਰ ਜਿਹੜਾ ਬਾਹਰ ਦਾ ਮਾਹੌਲ ਦੇਖਿਆ ਤਾਂ ਉਸ ਹਿਸਾਬ ਨਾਲ ਲੱਗਦਾ ਵੀ ਲੋਕਾਂ ਦੇ ਕੰਮ ਵੀ ਹੁੰਦੇ, ਲੋਕਾਂ ਦੀ ਸੁਣਵਾਈ ਵੀ ਹੁੰਦੀ ਹੈ, ਲੋਕਾਂ ਦੀ ਸਮਝ ਜਿਹੜੀ ਹੈ ਉਹ ਸਮਝੀ ਵੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਉਮੀਦਵਾਰ ਨੇ ਉਹ ਕਾਂਗਰਸ ਦੀ ਲਿਸਟ ਜਦੋਂ ਜਾਰੀ ਹੁੰਦੀ ਹੈ, ਜਿਹੜੇ ਚਰਚਾ ਦੇ ਵਿੱਚ ਚਿਹਰੇ ਨੇ ਉਹਨਾਂ ਦੇ ਨਾਲ ਗੱਲਬਾਤ ਅੱਗੇ ਵੀ ਕਰਦੇ ਰਹਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।